ਹਾਂਜੀ, ਸਤਿ ਸ੍ਰੀ ਅਕਾਲ ਜੀ, ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਜਾ ਰਹੇ ਹਾਂ ਵੀ ਮਾਨਸਾ, ਤੇ ਮੇਰੇ ਜਾੜ 'ਚ ਦਰਦ ਹੋ ਰਿਹਾ ਸੀ ਬਹੁਤ ਜ਼ਿਆਦਾ, ਤੇ ਪੇਨ ਆ ਜਿਹੜਾ ਥੋੜ੍ਹਾ ਜ਼ਿਆਦਾ ਹੁੰਦਾ ਸੀਗਾ। ਤੇ ਪਹਿਲਾਂ ਵੀ ਮੈਂ ਗਿਆ ਸੀਗਾ, ਇੱਕ ਦਿਨ ਦਿਖਾ ਕੇ ਆਇਆ ਸੀਗਾ, ਉਹਨਾਂ ਨੇ ਦਵਾਈ ਦੇ ਦਿੱਤੀ ਸੀਗੀ ਦੋ ਤਿੰਨ ਦਿਨਾਂ ਦੀ। ਤੇ ਅੱਜ ਫੇਰ ਜਾਣਾ ਹੁਣ ਹੁਣ ਵੀ ਦਰਦ ਹੋ ਰਿਹਾ, ਬੋਲਿਆ ਵੀ ਨਹੀਂ ਜਾਂਦਾ ਥੋੜ੍ਹਾ ਜਿਹਾ ਜ਼ਿਆਦਾ। ਤੇ ਨਾਲ ਦਾਦਾ ਜੀ ਜਾਣਗੇ ਤੇ ਦੋ ਮੁੰਡੇ ਹੋਰ ਨੇਗੇ, ਉਹਨਾਂ ਨੂੰ ਲੈ ਕੇ ਜਾਊਂਗਾ ਨਾਲ। ਤੇ ਬਾਪੂ ਨੂੰ ਵੀ ਫਿਕਰ ਸੀਗੀ ਬਹੁਤ ਜ਼ਿਆਦਾ, ਤੇ ਉਹਨਾਂ ਨੂੰ ਨਾਲ ਲੈ ਕੇ ਜਾਊਂਗਾ ਮੈਂ। ਤੇ ਘਰਦਿਆਂ ਤੋਂ ਬਿਨਾਂ ਤੁਹਾਨੂੰ ਪਤਾ ਹੀ ਆ ਬਈ, ਘਰਦਿਆਂ ਨੂੰ ਹੀ ਸਭ ਤੋਂ ਜ਼ਿਆਦਾ ਫਿਕਰ ਘਰਦਿਆਂ ਨੂੰ ਹੀ ਹੁੰਦੀ ਹੈ। ਤੇ ਮੇਰੇ ਦਾਦੇ ਨਾਲ ਤੁਹਾਨੂੰ ਮਿਲਾਉਣਾ, ਦੇਖੋ ਮੈਂ ਉਹਨੂੰ ਕਹੂੰਗਾ ਵੀ ਮੇਰੇ ਐਂ ਕਰਕੇ ਇਹ ਚੀਜ਼ ਹੋ ਰਹੀ ਆ ਮੇਰੇ ਨਾਲ, ਤੇ ਉਹਨਾਂ ਦਾ ਰਿਐਕਸ਼ਨ ਕੀ ਹੋਊਗਾ ਤੁਸੀਂ ਆਪ ਹੀ ਦੇਖ ਲਿਓ ਹੁਣ। ਲੈ ਵੀ ਮੇਰਾ ਬਾਪੂ ਆ ਗਿਆ, ਇਹਨਾਂ ਨਾਲ ਕਰਦੇ ਆ ਗੱਲਬਾਤ। ਮੇਰੇ ਦਰਦ ਹੋਈ ਜਾਂਦਾ ਬਾਪੂ ਜਾੜ 'ਚ ਬਹੁਤ ਜ਼ਿਆਦਾ।
ਚੱਲਦੇ ਹਾਂ ਡਾਕਟਰ ਕੋਲ, ਦਿਖਾ ਕੇ ਆਉਂਦੇ ਹਾਂ।
ਹੂੰ ਰਾਤ ਮੈਨੂੰ ਨੀਂਦ ਵੀ ਨਹੀਂ ਆਈ।
ਰਾਤ ਨੂੰ ਕਾ ਦੱਸਾਂਗੇ ਇਹ ਗੱਲ ਵੀ ਰਾਤ ਨੀਂਦ ਨਹੀਂ ਆਈ ਤੇ ਦਰਦ ਹੁੰਦਾ ਰਹਿੰਦਾ।
ਹੋਰ ਦਰਦ ਫਿਰ ਮੈਂ ਦ- ਦਵਾਈ ਲਈ ਤੇ ਫੇਰ ਟਿਕਿਆ ਮੇਰਾ ਦਰਦ।
ਹਾਂ, ਰੋਟੀ ਵੀ ਨਹੀਂ ਖਾਧੀ ਵੀ ਰਾਤਾਂ, ਤੜਕੇ ਨਹੀਂ ਖਾਧੀ ਵੀ ਬਸ।
ਹੂੰ ਅਹ ਕਿ ਕਿੰਨੀਆਂ ਰੋਟੀਆਂ ਖਾਧੀਆਂ ਸੀਗੀਆਂ ਮੈਂ?
ਹਾਂ, ਹੁਣ ਕੀ- ਇੱਕ ਰੋਟੀ ਖਾਧੀ ਸੀ, ਇੱਕ ਰੋਟੀ ਨਾਲ ਕੀ ਹੁੰਦਾ?
ਕਿੰਨੀਆਂ ਖਾਧੀਆਂ ਸੀ ਮੈਂ ਰੋਟੀਆਂ? ਹੂੰ ਪਰ ਖਾਧੀ ਨਹੀਂ ਗਈ ਨਾ, ਇੱਧਰ ਮੇਰਾ ਦੁਖੀ ਗਿਆ ਆ।
ਤੈਨੂੰ ਆਖਿਆ ਮੂੰਗੀ ਦੀ ਦਾਲ ਬਣਾਈ ਤੀ ਭਾਈ, ਉਹ ਚੱਕ ਕੇ ਪੀ ਲੈ। ਤੂੰ ਕਹਿੰਦਾ ਮੇਰੇ ਮੂੰਹ 'ਚ ਛਾਲੇ ਨੇ।
ਹੋਰ ਮੂੰਹ ਵੀ ਪੱਕਿਆ ਪਿਆ ਨਾਲ, ਜ- ਜਾੜ ਤਾਂ ਦੁਖਣੀ ਆ, ਨਾਲ ਮੂੰਹ ਵੀ ਪੱਕਿਆ ਪਿਆ।
ਉਹ ਕੋਦਾ ਮਾਰ ਮਾਰ ਕਰਦਾ ਉਹ ਡਾਕਟਰ ਨੇ।
ਹੂੰ। ਹੋਰ ਉਹ ਕੀ ਹੁੰਦੀ ਆ, ਉਹ ਚਿਮਟੀਆਂ ਜਿਹੀਆਂ ਮਾਰੀ।
ਚਿਮਟੇ ਜੀ, ਹਾਂ, ਉਹ ਵੱਜਦੀ ਰਹੀ ਉਹ ਪਿੱਛੇ ਦੇ।
ਹੂੰ ਉਹ ਮਾਰੀ ਗਏ। ਚੱਲ ਫਿਰ ਦੇਖਦੇ ਹਾਂ ਅੱਜ ਕੀ ਕਹਿੰਦਾ, ਕਿਵੇਂ ਕਢਵਾ ਦਾਂ, ਕਿਵੇਂ ਕਰਾਂ?
ਭਰਾ ਦੇ ਉੱਤੋਂ ਭਰਦੀ ਆ ਤਾਂ ਭਰਾ ਦੇ ਕਢਾਈ ਤਾਂ ਫਿਰ ਵਾਢਾ ਜਾ ਟਿਕ ਜਾਂਦਾ।
ਹਾਂ, ਠੀਕ ਆ, ਚੰਗਾ। ਆਪਾਂ ਹੀ ਆਪੋ ਬੂਟ।
ਆ ਖੋਲਾ
ਅੱਛਾ, ਇਹਦਾ ਲੋੜ ਹੀ ਨਹੀਂ ਹੈਗੀ ਖੋਲਣ ਦੀ। ਬਸ ਹੁਣ ਪਰੇ ਹੀ ਮੜੇ ਸਹਾਰ।
ਹੋ ਜੂਗਾ।
ਬਸ ਠੀਕ ਆ ਨਾ? ਠੀਕ ਆ ਨਾ? ਟੋਪੀ ਲੈ ਲੈਂਦੇ ਇੱਕ ਸਿਰ ਤੇ।
ਟੋਪੀ ਲੈ ਲੈ। ਜਿਹੜਾ ਕੱਲ ਪਾਇਆ ਤੇ ਕੋਟ ਉਹ ਪਾ ਲੈਗਾ, ਜਿਹੜਾ ਕੱਲ ਪਾਇਆ ਤੇ ਕੋਟ ਉਹ ਪਾ ਲਵਾਂ, ਜਿਹੜਾ ਕੱਲ ਪਾਇਆ ਸੀ।
ਹੂੰ ਕਿਹੜਾ ਕੱਲ ਕਿਹੜਾ ਪਾਇਆ ਸੀ? ਬਸ ਉਹ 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 ਪਤਲਾ ਵਾਲਾ, ਠੰਡ ਲੱਗਦੀ ਆ। ਧੁੰਦ ਨਿਕਲੀ ਵੀ ਅੱਜ, ਨਿਕਲੀ ਧੁੱਪ ਹੈਗੀ ਜਮਾਂ ਹੀ। ਉਹ ਆ ਗਿਆ ਲੱਕੀ ਵੀ, ਚੱਲ।
ਲੱਕੀ ਬੰਜਾਰਾ,
ਹੈਂ,
ਲੱਕੀ ਬੰਜਾਰਾ ਆ ਗਿਆ।
ਧੁੰਦ ਦੇਖ ਬਾਪੂ, ਧੁੰਦ ਇੱਧਰ ਆ।
ਬਾਪੂ ਤਾਂ ਤੜਕੇ ਦਾ ਦੇਖੀ ਜਾਂਦਾ, ਉਹ ਜਦੋਂ ਤੜਕੇ ਦਾ ਦੇਖੀ ਜਾਂਦਾ, ਮੈਂ ਮੈਂ ਤਾਂ ਤੜਕੇ ਦਾ ਦੇਖੀ ਜਾਂਦਾ, ਮੈਂ ਤਾਂ ਦਸ ਵਜੇ ਦੀ ਆ।
ਆਹ ਦੇ ਧੁੰਦ ਹਨਾ, ਧੁੰਦ ਬਾਹਰ ਨਿਕਲੀ ਪਈ ਆ। ਚੱਲ ਆ ਜਾ ਫਿਰ।
ਉਹ
ਢਾਈ ਬੱਚਾ ਆ ਆ ਲੈ ਜੀ ਮੱਖਣਾ, ਚੱਕ ਕੇ ਲੈ ਜੀ, ਮੈਂ ਤਾਂ ਮੂਹਰੇ ਬਹਿ ਜਾਊਂਗਾ।
ਮੈਂ ਤਾਂ ਲਿਆਉਣਾ ਨੂੰ।
ਬਸ ਆ ਲੈ, ਆ ਮੱਖਣਾ ਲੈ ਜੀ ਚੱਕ ਕੇ ਤੂੰ। ਆ ਜਾ, ਆ ਲੈ ਜਾ ਮੱਖਣਾ, ਘਰੇ ਰੱਖਿਆ ਤੂੰ ਇਹਨੂੰ।
ਇੱਕ ਮਿੰਟ।
ਬੈਠ ਜਾਣਗੇ ਦੋ ਜਣੇ ਪਿੱਛੇ।
ਆ ਜਾ ਬਾਪੂ, ਬਹਿ ਜਾ ਤੂੰ। ਹੈਂ? ਹਾਂ, ਬਹਿ ਜਾਣਗੇ, ਆ ਜਾ।
ਚੱਲ ਤੈਨੂੰ।
ਬਹਿ ਜਾ ਤੂੰ ਬਾਪੂ, ਬੈਠ, ਬਹਿ ਜਾ। ਮੈਂ ਤਾਂ ਮਿਲਦਾ ਜੀ। ਬਹਿ ਜਾ, ਬਹਿ ਜਾ ਨਾਲ ਦੇ ਜਵਾਕ ਨੂੰ ਇੱਧਰ ਮੂੰਹ ਬਿਠਾ ਲਈ ਤੂੰ ਤਾਂ ਚਾਹੇ ਗੋਦੀ 'ਚ। ਆ ਜਾ ਤੂੰ ਵੀ, ਤੂੰ ਵੀ। ਲੈ ਵੀ ਹੁਣ ਆਪਾਂ ਚੱਲੇ ਮਾਨਸਾ। ਕਿਆ ਇਹ ਸਾਡਾ ਤੁਸੀਂ ਦੇਖ ਹੀ ਰਹੇ ਹੋ ਰਾਹ ਗਾ ਪਿੰਡ ਵਾਲਾ।
ਖਾਣਾ ਤੈਨੂੰ ਉਹ ਅੰਡੇ
ਓਏ ਆ ਹੁਣ ਵਿੱਚ ਬੈਠੇ ਨੇ ਜਵਾਕ।
ਉਹ ਦੇ ਦੇ ਆਹ ਵਾਲੇ ਆ ਦੇ ਦੇ।
ਓਏ, ਤੇਰਾ ਨਾਮ ਕੀ ਆ? ਓਏ ਇੱਧਰ ਦੇਖੀ, ਤੇਰਾ ਨਾਮ ਕੀ ਆ?
ਬੋਲੋ ਜੋ ਬੋਲ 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 ਬੋਲ।
ਅਵਨੀਤ।
ਹੈਂ?
ਅਵਨੀਤ।
ਕਿਹੜੀ ਕਲਾਸ ਚ ਪੜ੍ਹਦੀ ਆ?
ਤੀਸਰੀ।
ਤੀਸਰੀ ਕਲਾਸ ਚ।
ਹੂੰ।
ਵਨ ਟੂ ਆਉਂਦੀ ਆ?
ਹੂੰ।
ਸੁਣਾਈ।
One, two, three, four, five, six, seven, eight, nine, ten, eleven, twelve, thirteen, fourteen,
English ਚ ਇੰਟਰੋ ਵੀ ਆਉਂਦੀ ਆ ਆਪਦੀ, ਇੰਗਲਿਸ਼ ਚ ਇੰਟਰੋ ਦੇ ਦੋ।
seven.
ਅੱਛਾ ਅੱਛਾ, ਹੁਣ ਫਿਰ ਐਂ ਕਰ, ਇੰਟਰੋ ਇੰਟਰੋ ਦੇਈ ਆਪਣੀ ਇੰਗਲਿਸ਼ ਚ intro.
My name is Avneet Kaur. I am eight years old. I study in class third. My mother's name is Sanjeev Kaur. My father, father's name is Kulwinder Singh. My sister's name is Jasneet Kaur.
ਹਾਂ, ਬਹੁਤ ਵਧੀਆ।
I live in
ਕਿਹੜੇ ਕਿਹੜੇ ਸਕੂਲ ਚ ਆ?
Hmm?
ਸਕੂਲ ਕਿਹੜਾ ਤੇਰੇ ਸਕੂਲ ਦਾ ਨਾਮ ਕੀ ਆ?
Government Primary School.
ਅੱਛਾ, ਮਾਨਸਾ। ਮਾਨਸਾ।
ਹਾਂ, girls Mansa.
ਅੱਛਾ, ਤੇ ਉਹ ਜਿਹੜਾ ਉਹ ਵਿੱਚ ਉਹ ਪਿੱਛੇ ਬੈਠੀ ਆ, ਉਹ ਕਿਹੜੀ ਕਲਾਸ ਚ ਪੜ੍ਹਦੀ ਆ ਕੁੜੀ, ਉਹ ਛੋਟੀ ਉਹਦੇ?
ਬੋਲ ਕੁੜੇ, ਖੜੇ ਹੋ ਜਾ, ਖੜੀ ਹੋ ਕੇ।
Fifth.
ਹੈਂ?
Fifth.
Fifth ਚ ਆ? ਅੱਛਾ, ਠੀਕ ਆ, ਵਧੀਆ ਪੜ੍ਹਿਆ ਕਰੋ ਚੰਗਾ। ਹਾਂ, ਸਿਆਣੇ ਬੱਚੇ ਆ ਇਹ। ਇਹ ਦੇਖ ਲਓ, ਨਹੀਂ ਤਾਂ ਅੱਜ ਕੱਲ੍ਹ ਜਵਾਕਾਂ ਨੂੰ ਊੜਾ ਵੀ ਨਹੀਂ ਆਉਂਦਾ।
ਉਡਾਣਾ ਦਾ ਪਤਾ ਮੈਂ ਉਡਾਣਾ।
ਹਾਂ, ਜਿਹੜੇ ਤਾਂ ਤੂੰ ਐਂ ਦੇਖ ਲੈ ਵੀ ਨਹੀਂ ਜਵਾਕ ਆ ਜਿਹੜੇ ਸਰਕਾਰੀਆਂ ਚ ਪੜ੍ਹਦੇ ਨੇਗੇ ਹਨਾ, ਵਿੱਚ ਵਿੱਚ ਤਾਂ ਇੰਨੇ ਨਲਾਇਕ ਨੇ, ਇਹਨਾਂ ਨੂੰ ਕੁਝ ਵੀ ਨਹੀਂ ਆਉਂਦਾ ਊੜੇ ਤੋਂ ਆੜਾ। ਉਹ ਦੂਜਾ ਦੇਖ ਲਾ, ਉਹ ਪ੍ਰਗਟ ਕਰ, ਉਹਨੂੰ ਪੁੱਛ ਲੈ ਲੈ, ਉਹਨੂੰ ਜਮਾ ਊੜਾ ਆੜਾ ਵੀ ਨਹੀਂ ਆਉਂਦਾ ਲੈ ਦੂਜਾ। ਕਿਵੇਂ?
ਪੜ੍ਹਾਈ ਚ ਪੜ੍ਹਾਈ ਚ ਬਾਹਲੀ ਇੰਟੈਲੀਜੈਂਟ ਹੈ ਦੋਨੋਂ।
ਵਧੀਆ ਜਵਾਕ।
ਉਹਦਾ ਪਲੇਟ ਜਿਹੜਾ।
ਮੇ- ਮੇਰਾ ਨਾਮ ਬਾ- ਮੇਰਾ ਨਾਮ ਦੱਸੀ ਕਿਵੇਂ ਪੈਂਦਾ? ਜੀਵਨ ਕਿਵੇਂ ਪਊਗਾ ਜੀਵਨ?
J I
ਹਾਂ,
ਉਹਨੂੰ ਪੁੱਛ ਬਈ।
ਜੇ ਆਈ।
J I
ਹਾਂ, W
W A
A N. ਹਾਂ, ਮੇਰੇ ਬਾਪੂ ਦਾ ਨਾਮ ਪਾ ਕੇ ਦਿਖਾਈ, ਸੁਖਦੇਵ।
ਉਹ ਤਾਂ ਪੁੱਛ ਲਓ ਮੈਨੂੰ।
ਮੈਂ ਤੂੰ ਕਿਹੜੀ ਕਲਾਸ ਚ ਆ ਗਈ?
ਉਹ ਵੱਡੀ
ਤੀਸਰੀ।
ਫਿਰ ਤੀਸਰੀ ਚ ਆ, ਹੁਣ ਤਾਂ ਤੂੰ ਮੈਨੂੰ ਵਨ ਟੂ ਸੁਣਾਈ ਜਾਂਦੀ ਸੀਗੀ। ਫਿਰ ਮੇਰੇ ਬਾਪੂ ਦਾ ਨਾਮ ਦੱਸੀ, ਸੁਖਦੇਵ। ਸੁਖਦੇਵ ਕਿਵੇਂ ਪੈਂਦਾ ਸੁਖਦੇਵ?
ਉਹ ਤਾਂ ਪੁੱਛ।
ਲੋ ਤਾਂ ਕੁਛ ਨਹੀਂ ਪੁੱਛਿਆ।
ਹਾਂ, ਤੂੰ ਦੱਸ ਕੁੜੀਏ। ਚੱਲ ਉਹਨੂੰ ਪੁੱਛਦਾ, ਚੱਲ ਮੈਂ।
S H U
ਹਾਂ ਹਾਂ, S S H ਨਹੀਂ, S U.
S U K
ਹਾਂ ਹਾਂ,
D E B
ਨਾ,
S U
H ਵੀ ਆਊਗੀ ਤਾਂ।
ਐਚ H ਆਊਗੀ।
K S U K H
H
ਹੂੰ
D A Y.
D E B
ਹਾਂ, ਡੀ ਈ ਵੀ, ਵੀ ਕਾਹਦੇ ਵਾਲੀ?
ਹਾਂ,
ਬੈਨ ਵਾਲੀ।
ਵਾਈ ਪਾਉਣਾ ਉਹਨਾਂ ਦਾ।
Dev.
ਬਾਈ ਲੱਗੇ ਪਊਗਾ।
ਹੂੰ, ਬਾਈ ਨਾ ਨਹੀਂ ਬਹਿਣਾ, ਸੁਖਦੇਵ। S U K H D E ਤੇ ਵੀ ਬੈਨ ਵਾਲੀ, ਠੀਕ ਆ?
ਵੀ ਨਾਲ ਪਊ, ਵੀ ਨਾਲ। ਦੇ।
ਹਾਂ, ਤੇ ਤੇਰਾ ਨਾਮ, ਆਪਦਾ ਨਾਮ ਕੀ ਆ?
ਕੀ?
ਤੇਰਾ ਆਪਦਾ ਨਾਮ?
ਮੇਰਾ ਅ, ਅਵਨੀਤ ਕੌਰ।
ਅਵਨੀਤ, ਠੀਕ ਆ। ਪਰ ਤੂੰ ਤੀਸਰੀ ਕਲਾਸ ਚ ਪੜ੍ਹਦੀ ਆ। ਮੇਰਾ ਨਾਮ ਮੇਰਾ ਨਾਮ ਤੈਨੂੰ ਪਾਉਣਾ ਨਹੀਂ ਆਇਆ।
ਆਇਆ।
ਆਇਆ ਹੀ ਨਹੀਂਗਾ, ਆਇਆ ਤਾਂ ਹੈ ਨਹੀਂਗਾ ਮੇਰਾ ਨਾਮ ਤੈਨੂੰ ਪਾਉਣਾ। ਚੱਲ ਲੱਖੀ ਕਿਵੇਂ ਪੈਂਦਾ, ਇਹਦਾ ਨਾਮ ਦੱਸ, ਤੇਰੇ ਮਾਮੇ ਦਾ ਨਾਮ ਦੱਸ ਦੇ, ਤੇਰੇ ਮਾਮੇ ਦਾ।
ਲੱਖੀ।
ਹਾਂ।
ਐਲ ਐਚ
ਨਾ, ਐਲ ਏ।
ਔਰ L L A K H
ਹਾਂ ਹਾਂ,
Y K I I I I I I
ਇਹ ਤੇਰੇ ਮਾਮੇ ਨੂੰ ਪੁੱਛ।
ਦੋਨੇ ਹੀ ਪੈਂਦੇ ਆ।
ਦੋਨੇ ਦੋਨੇ ਪੈਣਗੇ।
ਦੋਨੋਂ ਹੀ ਪੈਂਦੇ ਆ।
ਅੱਛਾ, ਹਾਂ ਠੀਕ।
ਅੱਛਾ ਅੱਛਾ।
ਪੜਿਆ ਕਰੋ ਚੰਗਾ, ਥੋੜਾ ਜਿਹਾ ਹੋਰ ਵੱਧ ਪੜਿਆ ਕਰੋ, ਵੱਧ।
ਦਿਮਾਗ ਲਾਇਆ ਕਰੋ, ਦਿਮਾਗ ਭਾਈ।
ਹਾਂ, ਵੱਧ ਪੜਿਆ ਕਰੋ ਚੰਗਾ।
ਹਮ
ਫਿਰ ਤੁਹਾਨੂੰ ਉਹ ਕੀ ਹੁੰਦਾ, ਉਹ ਮੈਡਮਾਂ ਉਹ ਦਿੰਦੀ ਦਿੰਦੇ ਹੁੰਦੇ ਆ ਨਾ ਉਹ ਵੈਰੀ ਗੁੱਡ ਤੇ ਇੱਕ ਉਹ ਕੀ ਦਿੰਦੇ ਹੁੰਦੇ ਆ, ਸਟਾਰ ਮਿਲੇ ਆ ਤੁਹਾਨੂੰ ਸਟਾਰ?
ਹਮ ਹਮ Well done, well done, well done.
ਹੈ ਵੈਲ,
ਇਹਦੇ ਸਾਰੇ ਪੇਪਰਾਂ ਚ ਵੀਹ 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 ਨੰਬਰ ਆਏ ਸੀ।
ਅੱਛਾ, ਵੀਹ ਵੀਹ ਨੰਬਰ ਆਏ ਸੀਗੇ।
ਹਮ
ਤੇ ਕਿੰਨੇ ਪੇਪਰ, ਕਿੰਨੇ ਨੰਬਰਾਂ ਦਾ ਪੇਪਰ ਸੀਗਾ?
ਵੀਹ ਦਾ।
ਅੱਛਾ, ਵੀਹ ਦਾ ਸੀ, ਵੀਹ ਚੋਂ ਵੀਹ ਆਏ ਆ, ਫਿਰ ਤਾਂ ਵਧੀਆ ਗੱਲ ਆ, ਫਿਰ ਤਾਂ ਹੁਸ਼ਿਆਰ ਆ ਨਾ ਕੁੜੀ।
ਹਮ
ਲਓ ਬਈ, ਇੱਥੇ ਇੱਧਰ ਆ ਕੰਨ।
ਇੱਥੇ ਕਿਵੇਂ ਰੋਕ ਲਿਆ? ਅੱਛਾ, ਇੱਥੇ ਇਹਨਾਂ ਨੇ, ਅੱਛਾ ਉਤਰਨਾ ਹੁਣ ਤੁਸੀਂ। ਚੱਲ ਠੀਕ ਆ, ਬਾਏ ਬਾਏ ਤਾਂ ਕਰ ਦੋ।
ਬਾਏ
ਬਾਏ ਕਰੂੰਗਾ ਮੈਂ।
ਹਾਂ, ਬਾਏ।
ਬਾਏ ਬਾਏ।
ਪੋਚ ਕੇ ਪੁੱਤ।
ਆਉਂਗਾ ਮੁੜ ਕੇ, ਫੇਰ ਆਵਾਂਗੇ।
ਉਹ ਭੱਜ ਗਈਆਂ, ਭੱਜ ਗਈਆਂ, ਦੇਖ ਹੋ ਜਾਂਦੀਆਂ,
ਕਿੱਥੇ ਗਿਆ ਘਰ?
ਇੱਧਰ ਆ।
ਹੋ ਜਾਂਦੀਆਂ ਨੇ, ਦੇਖ। ਆਪਾਂ ਪਹੁੰਚ ਗਏ ਮਾਨਸਾ ਇਹ ਪੁਲ।
ਤੇ ਸਾਡੇ ਵੀ ਕਾਲੇ ਮਾਰ। ਜਿਹੜਾ ਸਿੱਧੂ ਆ, ਕਿਹੜਾ ਹੋਇਆ ਉਹ?
ਹੁਣ ਦੁਬਾਰਾ ਵਾਹਿਗੁਰੂ ਸੱਚੇ ਪਾਤਸ਼ਾਹ। ਮਾਨਸਾ ਦਾ ਬੱਸ ਸਟੈਂਡ। ਲਓ ਜੀ, ਆਪਾਂ ਹੁਣ ਪਹੁੰਚ ਗਏ ਆ
ਦਰਗਾਹ ਦਰਗਾਹ।
ਕਲੀਨਿਕ ਦੰਦਾਂ ਵਾਲੇ।
ਸੁੰਨ ਹੋਇਆ ਹੋਇਆ ਬਸ ਸਾਨਾ। ਲੈ ਵੀ ਹੁਣ ਅਸੀਂ ਘਰ ਨੂੰ ਚੱਲੇ ਆਂ, ਵਾਪਸ ਆ ਗਏ। ਫੇਰ ਜਾਣਾ ਹਜੇ ਸੋਮਵਾਰ ਨੂੰ ਫੇਰ। ਹਾਂਜੀ ਬਾਈ, ਹੁਣ ਅਸੀਂ ਪਹੁੰਚ ਚੁੱਕੇ ਹਾਂ ਘਰ ਤੇ ਚਾਹ ਪਾਣੀ ਪੀ ਕੇ ਦਵਾਈ ਦਵਾਈ ਲੈ ਕੇ ਕਰਾਂਗੇ ਰੈਸਟ। ਤੇ ਇੱਕ ਆ ਪਾਸਾ ਜਿਹਾ ਵੀ ਦੁਖੀ ਜਾਂਦਾ ਸੀ ਇੱਧਰੋਂ, ਮੈਥੋਂ ਤਾਂ ਬੋਲਿਆ ਵੀ ਨਹੀਂ ਜਾਂਦਾ, ਸੁੰਨ ਜਿਹਾ ਹੋਇਆ ਪਿਆ। ਇੰਜੈਕਸ਼ਨ ਲੱਗਿਆ ਸੀਗਾ ਜਾੜ ਦਾ, ਥੋੜ੍ਹਾ ਜਿਹਾ ਟਰੀਟਮੈਂਟ ਕਰਵਾਇਆ ਸੀਗਾ। ਤੇ ਬਾਕੀ ਸਾਰੇ ਭੈਣ ਭਰਾ ਬਈ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡਾ ਬਲੌਗ ਕਿੱਦਾਂ ਦਾ ਲੱਗਿਆ, ਤੇ ਬਾਕੀ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ, ਤਾਂ ਕਿ ਤੁਹਾਡੇ ਲਈ ਅਸੀਂ ਵਧੀਆ ਤੋਂ ਵਧੀਆ ਹੋਰ ਵੀ ਬਲੌਗ ਲੈ ਕੇ ਆਈਏ।